Good morning, dear friends. Cancer ਇੱਕ ਅਜਿਹਾ ਨਾਮ, ਜੇ ਕਿਸੇ ਦੇ ਪਰਿਵਾਰ ਦੇ ਵਿੱਚ ਇਹ ਬਿਮਾਰੀ ਆ ਜਾਂਦੀ ਹੈ, ਇਹਦਾ ਸ- ਸ਼ੱਕ ਵੀ ਹੋ ਜਾਂਦਾ ਤਾਂ ਪੂਰਾ ਸਰੀਰ ਕੰਬ ਜਾਂਦਾ। ਬਾਕੀ ਰਹਿੰਦੀ ਖੂੰਹਦੀ ਕਸਰ ਜਿਉਂ ਪੂਰੀ ਡਾਇਗਨੋਜ਼ ਹੁੰਦੀ ਹੈ ਬਿਮਾਰੀ, ਉਦੋਂ ਨਿਕਲਦੀ ਆ। ਲੱਖਾਂ ਰੁਪਈਆ ਖਰਚਣ ਤੋਂ ਬਾਅਦ ਵੀ ਲੋਕ ਪਰੇਸ਼ਾਨ ਰਹਿੰਦੇ ਆ, ਠੀਕ ਹੋਣ ਦੀਆਂ ਸੰਭਾਵਨਾਵਾਂ ਸੀਮਿਤ ਹੀ ਨੇ। ਇਹੋ ਜਿਹੇ ਸਮੇਂ ਦੇ ਵਿੱਚ ਆਯੁਰਵੈਦ ਇੱਕ ਵਰਦਾਨ ਸਾਬਤ ਹੋ ਰਿਹਾ। ਅਸੀਂ ਪਿਛਲੇ ਕਈ ਸਾਲਾਂ ਤੋਂ ਕੈਂਸਰ ਦੇ ਮਰੀਜ਼ਾਂ ਦਾ ਟ੍ਰੀਟਮੈਂਟ ਕਰ ਰਹੇ ਹਾਂ, ਜਿਹਦੇ ਵਿੱਚ ਬਿਲਕੁਲ ਕਾਮਨ ਜੜੀ ਬੂਟੀਆਂ, ਘਰੇਲੂ ਦਵਾਈਆਂ ਨਾਲ ਹੀ ਅਸੀਂ ਲੋਕਾਂ ਨੂੰ ਬਹੁਤ ਸਾਰੀ ਰਾਹਤ ਦੇਣ ਦੇ ਵਿੱਚ ਕਾਮਯਾਬ ਹੋਏ ਹਾਂ। ਸਾਡਾ ਸੁਨੇਹਾ ਸਿਰਫ ਇੰਨਾ ਕੁ ਆ ਕਿ ਕੈਂਸਰ ਤੋਂ ਡਰੋ ਨਾ, ਸਹੀ ਸਮੇਂ ਤੇ ਸਹੀ ਦਿਸ਼ਾ ਵਿੱਚ ਇਲਾਜ ਕਰਵਾਓ। ਬਹੁਤੀ ਛੇੜਛਾੜ ਕਰਨ ਦੀ ਲੋੜ ਨਹੀਂ ਹੁੰਦੀ, ਇਹਦੀ ਮੈਨੇਜਮੈਂਟ ਬੜੀ ਪੋਸੀਬਲ ਹੈ, ਸਿੰਪਲ ਢੰਗ ਨਾਲ ਪੋਸੀਬਲ ਹੈ। ਅੱਜ ਮੈਂ ਤੁਹਾਨੂੰ ਸਾਡੀ ਸਭ ਤੋਂ ਕਾਮਨ ਦਵਾਈ, ਜੋ ਕਿ ਆਥੈਂਟਿਕ ਵੀ ਆ, ਪ੍ਰੂਵਨ ਵੀ ਆ, ਮੰਨੀ ਵੀ ਗਈ ਆ ਕਿ ਇਹ ਕੈਂਸਰ ਸੈੱਲ ਨਾਲ ਫਾਈਟ ਕਰਦੀ ਆ, ਕੈਂਸਰ ਵਾਲੇ ਮਰੀਜ਼ ਨੂੰ ਬਹੁਤ ਰਾਹਤ ਦਿੰਦੀ ਆ, ਉਹਦੀ ਜ਼ਿੰਦਗੀ ਨੂੰ ਥੋੜਾ ਲੰਬਾ ਕਰ ਸਕਦੀ ਆ। ਇਹ ਦਵਾਈ ਹੈਗੀ ਜੀ ਕਰਕਿਊਮਿਨ, ਜਿਹੜੀ ਪ੍ਰੋਪਰ ਲੈਬ ਦੇ ਵਿੱਚ ਤਿਆਰ ਕਰਵਾਈ ਜਾਂਦੀ ਹੈ। ਸੌ ਪਰਸੈਂਟ ਬਿਲਕੁਲ ਪਿਓਰ ਕਰਕਿਊਮਿਨ ਹੈ ਇਹ, ਸੌ ਪਰਸੈਂਟ ਸੋਲਿਬਲ ਆ, ਬਹੁਤ ਜ਼ਬਰਦਸਤ ਫਾਇਦੇ ਦਿੰਦੀ ਆ। ਇਹਦੀਆਂ ਖਾਸ ਪ੍ਰੋਪਰਟੀਆਂ ਕੀ ਨੇ? ਇਹ ਐਂਟੀ ਇਨਫਲੇਮੇਟਰੀ ਆ। ਸਾਡੇ ਸਰੀਰ ਦੇ ਵਿੱਚ ਕਿਸੇ ਆਰਗਨ ਨੂੰ ਅਗਰ ਸੋਜ ਆ ਜਾਂਦੀ ਹੈ ਜਾਂ ਕੋਈ ਰਸੌਲੀ ਜਾਂ ਗੱਠ ਬਣ ਜਾਂਦੀ ਆ, ਤਾਂ ਉਹ ਕੈਂਸਰ ਦਾ ਰੂਪ ਧਾਰਨ ਕਰ ਲੈਂਦੀ ਹੈ। ਐਂਟੀ ਇਨਫਲੇਮੇਟਰੀ ਇਹ ਹੈਗੀ ਹੈ, ਠੀਕ ਹੈ ਜੀ। ਦੂਸਰੀ ਇਹਦੀ ਪ੍ਰੋਪਰਟੀ ਹੈ ਕਿ ਇਮਿਊਨਿਟੀ ਬੂਸਟਰ ਹੈ। ਜੇ ਸਾਡੀ ਇਮਿਊਨਿਟੀ ਸਟਰੋਂਗ ਹੋਊਗੀ ਤਾਂ ਕੈਂਸਰ ਸੈੱਲ ਨਾਲ ਸਾਡੀ ਬਾਡੀ ਆਪਣੇ ਆਪ ਫਾਈਟ ਕਰ ਲੈਂਦੀ ਹੈ, ਠੀਕ ਹੈ। ਹੋਰ ਜ਼ਿਆਦਾ ਕੁਝ ਨਾ ਵੀ ਹੋਵੇ ਤਾਂ ਇਹ ਘੱਟੋ ਘੱਟ ਕੈਂਸਰ ਦੇ ਨਾਲ ਜਿਹੜੀ ਸਾਨੂੰ ਸਮੱਸਿਆਵਾਂ ਆਉਣੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਸਹਾਈ ਹੈ ਤੇ ਅਸੀਂ ਹਜ਼ਾਰਾਂ ਮਰੀਜ਼ਾਂ ਦੇ ਉੱਪਰ ਇਹ ਟੈਸਟ ਕਰ ਚੁੱਕੇ ਹਾਂ। ਸ਼ੁਰੂਆਤੀ ਜਿਹੜਾ ਸਮਾਂ ਵਾ, ਅੱਜ ਦਾ ਸਮਾਂ ਹੈਗਾ, ਲੋਕ ਬਹੁਤ ਜ਼ਿਆਦਾ ਠੱਗੇ ਜਾ ਰਹੇ ਆ ਕੈਂਸਰ ਦੇ ਨਾਮ ਤੇ, ਕੋਈ ਹਜ਼ਾਰਾਂ 'ਚ, ਕੋਈ ਲੱਖਾਂ 'ਚ, ਕੋਈ ਕਰੋੜਾਂ 'ਚ। ਜਿਹੋ ਜਿਹੀ ਜਿਹੇ ਦੀ ਬਿਉਂਤ ਹੈਗੀ ਆ, ਉਹਨਾਂ ਲੋਕਾਂ ਨੂੰ ਠੱਗਿਆ ਜਾ ਰਿਹਾ। ਅਸੀਂ ਤੁਹਾਨੂੰ ਬਿਲਕੁਲ ਸਟੀਕ ਇੱਕ ਮੌਕਾ ਦੇ ਰਹੇ ਹਾਂ ਕਿ ਤੁਸੀਂ ਸਾਡੇ ਕੋਲੋਂ ਦਵਾਈ ਫ੍ਰੀ ਲੈ ਕੇ ਜਾਓ, ਪਹਿਲਾਂ ਇੱਕ ਮਹੀਨੇ ਲਈ ਇਸਤੇਮਾਲ ਕਰਕੇ ਦੇਖੋ, ਜੇ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਅੱਗੇ ਕੰਟੀਨਿਊ ਕਰ ਸਕਦੇ ਹੋ। ਇਹ ਮੌਕਾ ਬਾਰ-ਬਾਰ ਅਸੀਂ ਪ੍ਰਮੋਟ ਤਾਂ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਕੈਂਸਰ ਦੀ ਦਵਾਈ ਅਸੀਂ ਫ੍ਰੀ ਦਿੰਨੇ ਆ ਪਹਿਲੇ ਮਹੀਨੇ ਲਈ। ਅਗਰ ਤੁਹਾਨੂੰ ਲੱਗਦਾ ਕਿ ਬੈਨੀਫਿਟ ਮਿਲ ਰਹੇ ਆ ਤਾਂ ਅੱਗੇ ਵਧੋ, ਅਦਰਵਾਈਜ਼ ਤੁਹਾਡੇ ਨਾਲ ਕੋਈ ਧੋਖਾ ਹੋਣ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਇਹ ਤਾਂ ਕਰ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗਦਾ ਕਿ ਫਲਾਣੀ ਜਗ੍ਹਾ ਤੇ ਦਸ ਲੱਖ ਰੁਪਈਆ, ਫਲਾਣੇ ਹਸਪੀਟਲ 'ਚ ਪੰਜ ਲੱਖ ਰੁਪਈਆ, ਐਦਾਂ ਹੋ ਗਿਆ, ਉੱਦਾਂ ਹੋ ਗਿਆ, ਲੋਕ ਠੱਗੇ ਜਾ ਰਹੇ ਆ। ਸਾਡਾ ਮਕਸਦ ਸਿਰਫ ਸੇਵਾ ਵਾ, ਪਰਮਾਤਮਾ ਨੇ ਸਾਡੀ ਸੇਵਾ ਲਾਈ ਹੈ ਤਾਂ ਅਸੀਂ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਬਿਲਕੁਲ ਫ੍ਰੀ ਤੁਸੀਂ ਇੱਕ ਵਾਰੀ ਸਾਡੇ ਕੋਲੋਂ ਇਹ ਮੈਡੀਸਨ ਲੈ ਕੇ ਜਾ ਸਕਦੇ ਹੋ, ਵਰਤ ਕੇ ਦੇਖ ਸਕਦੇ ਹੋ, ਅੱਛੇ ਬੈਨੀਫਿਟ ਮਿਲਣ ਤਾਂ ਤੁਸੀਂ ਅੱਗੇ ਕੰਟੀਨਿਊ ਕਰ ਸਕਦੇ ਹੋ। ਦੂਸਰੀ ਗੱਲ, ਹੁਣ ਐਡੀ ਵਧੀਆ ਪ੍ਰਮੋਸ਼ਨ, ਐਡੇ ਵਧੀਆ ਪ੍ਰੋਡਕਟ ਹੈਗਾ ਵਾ, ਤਾਂ ਤੁਹਾਡਾ ਫਰਜ਼ ਬਣਦਾ ਫ੍ਰੀ ਦੇ ਵਿੱਚ ਉਂਗਲ ਘਸਾਉਣ ਦਾ। ਜਿੰਨੀ ਜ਼ਿਆਦਾ ਵੀਡੀਓ ਤੁਸੀਂ ਸ਼ੇਅਰ ਕਰੋਗੇ, ਉਨਾ ਜ਼ਿਆਦਾ ਲੋਕਾਂ ਦਾ ਭਲਾ ਹੋਊਗਾ, ਲੋਕ ਠੱਗੇ ਜਾਣ ਤੋਂ ਬਚ ਜਾਣਗੇ। Thank you, thank you very much.